ਆਪਾਂ ਕੀ ਕਹਿ ਸਕਦੇ ਹਾਂ ਕਿ ਇਸ ਦੇਸ਼ ਦਾ ਕਾਨੂੰਨ ਆ ਜਿਹੜਾ ਉਹ ਕਿੱਥੇ ਖੜਾ, ਵੀ ਜਦੋਂ ਫੌਜੀਆਂ ਦੇ ਮਸਲੇ ਹੱਲ ਨਹੀਂ ਹੋ ਰਹੇ ਤੇ ਆਮ ਲੋਕਾਂ ਦਾ ਕੀ ਹਾਲਾਤ ਹੋਣਗੇ? ਭਗਵੰਤ ਮਾਨ ਸਾਹਿਬ, ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਹੋ, ਜਥੇਬੰਦੀਆਂ ਦੇ ਉੱਤੇ ਲਾਠੀ ਚਾਰਜ ਵੀ ਕਰਦੇ ਹੋ, ਜਥੇਬੰਦੀਆਂ ਨੂੰ ਧਰਨਿਆਂ ਦੇ ਉੱਤੋਂ ਚੱਕਦੇ ਹੋ ਤੇ ਕਹਿੰਦੇ ਹੋ ਲਾਅ ਐਂਡ ਆਰਡਰ ਦੀ ਸਥਿਤੀ ਬਣਦੀ ਆ। ਇਹਨਾਂ ਫੌਜੀ ਵੀਰਾਂ ਦਾ ਕਸੂਰ ਕੀ ਆ? ਕੋਲੇ ਸ਼ੈਲਰ ਲੱਗਿਆ, ਸਿੰਗਲਾ ਕੋਈ ਰਾਈਸ ਮਿਲ ਆ, ਨਰਸੀ ਸਿੰਗਲਾ ਕੋਈ ਰਾਈਸ ਮਿਲ ਆ, ਉਹਦੇ ਨਾਲ ਵਾਟਰ ਪੋਲਿਊਸ਼ਨ ਹੋ ਰਿਹਾ, ਉੱਥੇ ਬਿਮਾਰੀਆਂ ਫੈਲ ਰਹੀਆਂ, ਉੱਥੇ ਏਅਰ ਪੋਲਿਊਸ਼ਨ ਵੀ ਹੋ ਰਿਹਾ ਧੂਏ ਦੇ ਕਾਰਨ, ਉੱਥੇ ਆਪਾਂ ਕਹਿ ਲਈਏ ਨੋਇਜ਼ ਪੋਲਿਊਸ਼ਨ ਵੀ ਹੋ ਰਿਹਾ, ਉੱਥੇ ਸੋਇਲ ਪੋਲਿਊਸ਼ਨ ਵੀ ਹੋ ਰਿਹਾ, ਉੱਥੇ ਵਾਟਰ ਪੋਲਿਊਸ਼ਨ ਵੀ ਹੋ ਰਿਹਾ। ਇਹ ਫਿਰ ਸਾਰੇ ਅਦਾਰੇ ਜਿਹੜੇ ਚੈਕਿੰਗ ਕਰਦੇ ਉਹ ਕਿੱਥੇ ਆ? ਇਹਨਾਂ ਦੇ ਗੁਆਂਢ ਦੇ ਵਿੱਚ ਸ਼ੈਲਰ ਆ ਕੋਈ, ਜਿਹੜਾ ਇਹਨਾਂ ਦੇ ਘਰ ਤੋਂ ਪੰਜ ਸੱਤ ਸਾਲ ਜਿਹੜਾ ਬਾਅਦ ਦੇ ਵਿੱਚ ਲੱਗਿਆ। ਸੋ ਅੱਜ ਉੱਥੇ ਇਕੱਠੇ ਹੋਏ ਸੀ ਸਾਰੇ, ਪਰਮਿੰਦਰ ਸਿੰਘ ਝੋਟਾ, ਹੋਰ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ ਸੀ ਉਹਨਾਂ ਦੇ ਘਰ ਦੇ ਵਿੱਚ। ਸੋ ਜੇ ਆਪਾਂ ਕਹਿ ਲਈਏ ਕਿ ਇਸ ਦੇਸ਼ ਦੇ ਵਿੱਚ ਫੌਜੀ ਵੀਰ ਆ ਜਿਹੜੇ ਜਿਹੜੇ ਕਹਿੰਦੇ ਆ ਕਿ ਅਸੀਂ ਦੋ ਦੋ ਸਾਲ ਤੱਕ ਪ੍ਰਸ਼ਾਸਨ ਕੋਲੇ ਵੀ ਜਾ ਆਏ, ਅਸੀਂ ਕੋਰਟਾਂ ਕਚਹਿਰੀਆਂ ਦੇ ਵਿੱਚ ਵੀ ਜਾ, ਜੇ ਫੌਜੀ ਵੀਰਾਂ ਨੇ ਇੱਕ ਟਾਈਮ ਰੱਖਿਆ ਪਰਸੋਂ ਦਾ, ਇੱਕ ਤਰੀਕ ਦਾ ਧਰਨੇ ਦਾ, ਉਹਨਾਂ ਦੇ ਨਾਲ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਲਗਾਤਾਰ ਟੱਚ ਦੇ ਵਿੱਚ ਵੀ ਆ ਤੇ ਸਪੋਰਟ ਦੇ ਵਿੱਚ ਵੀ ਖੜਾਂਗੇ। ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਕਿ ਉਹ ਜਿਹੜੀ ਸ਼ੈਲਰ ਆ ਉਹਨੂੰ ਬੰਦ ਕੀਤਾ ਜਾਵੇ, ਤਾਂ ਕਿ ਜਿਹੜੇ ਆਮ ਲੋਕ ਉੱਥੇ ਰਹਿ ਰਹੇ ਆ, ਖਾਸ ਕਰਕੇ ਫੌਜੀ ਵੀਰ ਜਿਹੜੇ ਦੇਸ਼ ਦੀ ਰੱਖਿਆ ਕਰਦੇ ਆ, ਉਹਨਾਂ ਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਘਰਦਿਆਂ ਨੂੰ ਵੀ ਜਿਹੜੀਆਂ ਬਿਮਾਰੀਆਂ ਹੋ ਰਹੀਆਂ। ਜੇ ਉਹਨਾਂ ਦੇ ਘਰ ਦੇ ਹਾਲਾਤ ਵੇਖੀਏ ਆਪਾਂ ਤੇ ਬਾਹਰ ਬਹਿ ਕੇ ਖਾਣਾ ਨਹੀਂ ਖਾ ਸਕਦੇ, ਬਾਹਰ ਬਹਿ ਕੇ ਰੋਟੀ ਨਹੀਂ ਖਾ ਸਕਦੇ, ਇਹ ਹਾਲਾਤ ਆ ਉਹਨਾਂ ਦੇ ਘਰਾਂ ਦੇ। ਤੇ ਜੇ ਆਪਾਂ ਕਹਿੰਦੇ ਆ ਕਿ ਵਾਕਈ ਤੁਹਾਡੀ ਆਮ ਆਦਮੀ ਪਾਰਟੀ ਬਿਲਕੁਲ ਵਧੀਆ ਪਾਰਟੀ ਆ, ਤੇ ਇਸ ਮੁੱਦੇ ਤੇ ਮੂਹਰੇ ਆ ਕੇ ਜਿਹੜਾ ਸ਼ੈਲਰ ਮਾਲਕਾਂ ਦੇ ਖਿਲਾਫ ਐਕਸ਼ਨ ਲੈ ਕੇ ਉਹ ਸ਼ੈਲਰ ਜਿਹੜਾ ਬੰਦ ਕਰਾਇਆ ਜਾਵੇ ਤੇ ਫੌਜੀ ਵੀਰਾਂ ਨੂੰ ਇਨਸਾਫ ਦਿਵਾਇਆ ਜਾਵੇ। ਜੇ ਫੌਜੀ ਵੀਰਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਫੌਜੀ ਵੀਰ ਕਾਲ ਦੇਣਗੇ, ਸਾਰੇ ਪੰਜਾਬ ਨੂੰ ਬੇਨਤੀ ਆ ਕਿ ਫੌਜੀ ਵੀਰਾਂ ਦੇ ਨਾਲ ਖੜਨਾ ਚਾਹੀਦਾ। ਜੇ ਆਪਾਂ ਅੱਜ ਫੌਜੀ ਵੀਰਾਂ ਦੇ ਨਾਲ ਨਾ ਖੜੇ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੋ ਹਾਲਾਤ ਹੋਣਗੇ ਆਪਾਂ ਨੂੰ ਪਤਾ ਹੀ ਆ। ਸੋ ਪੰਜਾਬ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਫੌਜੀ ਵੀਰਾਂ ਦੀ ਮਦਦ ਕਰੋ, ਜਿਨ੍ਹਾਂ ਦੇ ਘਰ ਦੇ ਹਾਲਾਤ ਉਹਨਾਂ ਦੀ ਡਿਊਟੀ ਤੇ ਜਾਣ ਤੋਂ ਬਾਅਦ ਇੰਨੇ ਖਰਾਬ ਹੋ ਚੁੱਕੇ ਆ। ਸੋ ਬੇਨਤੀ ਹੱਥ ਜੋੜ ਕੇ ਸਾਰਿਆਂ ਨੂੰ, ਇੱਕ ਤਰੀਕ ਦੀ ਕਾਲ ਦਿੱਤੀ ਆ ਉਹਨਾਂ ਨੇ, ਉੱਥੇ ਵੀ ਜ਼ਰੂਰ ਪਹੁੰਚੋ। ਸੋਸ਼ਲ ਮੀਡੀਆ ਤੇ ਵੀ ਜਿੰਨੀ ਸਪੋਰਟ ਕਰ ਸਕਦੇ ਆ ਫੌਜੀ ਵੀਰਾਂ ਦੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।